ਤਰਨਤੰਨ ਦੇ ਕਸਬਾ ਪਿੱਖੀਵਿੰਡ ਤੋਂ ਬੇहद ਵੱਡੀ ਖਬਰ ਸਾਹਮਣੇ ਆਈ ਹੈ ਜਿੱਥੇ ਇੱਕ ਹਸਪਤਾਲ ਦੇ ਉੱਤੇ ਫਾਇਰਿੰਗ ਹੋਈ ਹੈ ਮੋਟਰਸਾਈਕਲ ਸਵਾਰ ਦੋ ਨਕਾਬਪੋਸ਼ਾਂ ਵੱਲੋਂ ਇਸ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀਸੀਟੀਵੀ ਕੈਮਰੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਜਿਸ ਦੇ ਵਿੱਚ ਸਾਫ਼ ਤੌਰ ਤੇ ਇਹ ਦੋਵੇਂ ਹਮਲਾਵਰ ਨਜ਼ਰ ਆ ਰਹੇ ਨੇ ਜਿਨ੍ਹਾਂ ਨੇ ਮੂੰਹ ਟਕੇ ਹੋਏ ਨੇ ਔਰ ਵਾਰਦਾਤ ਨੂੰ ਅੰਜਾਮ ਦੇ ਕੇ ਉਤੋਂ ਫਰਾਰ ਹੋ ਗਏ ਨੇ ਫਿਲਹਾਲ ਫਰੋਤੀ ਮੰਗਨ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ ਲਗਾਤਾਰ ਜ਼ਿਲ੍ਹੇ ਪਰ ਦੇ ਵਿੱਚ ਫਰੋਤੀ ਮੰਗਨ ਦਾ سلسلہ جاری ਹੈ ਔਰ ਇਹ ਤਾਜ਼ਾ ਮਿਸਾਲ ਕਸਬਾ ਪਿੱਖੀਵੰਡ ਵਿਖੇ ਦੇਖਣ ਨੂੰ ਮਿਲੀ ਹੈ ਜਿੱਥੇ ਚੋਪੜਾ ਹਸਪਤਾਲ ਦੇ ਬਾਹਰ ਤੋਂ ਅਣਪਛਾਤੇਆਂ ਵੱਲੋਂ ਅੰਨੇਵਾ ਫਾਇਰਿੰਗ ਕੀਤੀ ਗਈ ਹੈ ਗਨੀਮਤ ਰਹੀ ਹੈ ਕਿ ਇਸ ਹਮਲੇ ਦੇ ਵਿੱਚ ਜਾਨੀ ਮਾਲ ਦਾ ਨੁਕਸਾਨ ਨਹੀਂ ਹੋਇਆ ਜਿਸ ਤਰ੍ਹਾਂ ਨਾਲ ਇਹ ਫਾਇਰਿੰਗ ਹੋਈ ਹੈ ਅਨ્ય ਵਾ ਫਾਇਰਿੰਗ ਕੀਤੀ ਗਈ ਹੈ ਔਰ ਕਿਸੇ ਦੀ ਵੀ ਜਾਨ ਜੜੀ ਹੈ ਉਹ ਖਤਰੇ ਵਿੱਚ ਪੈ ਸਕਦੀ ਸੀ ਫਿਲਹਾਲ ਹਸਪਤਾਲ ਦੇ ਮਾਲਕ ਪਾਸੋਂ ਗੈਂਗਸਟਰ ਪ੍ਰਭ ਦਾਸੂ ਵਾਲ ਵੱਲੋਂ ਲੱਖਾਂ ਰੁਪਏ ਦੀ ਫਰौती ਮੰਗੀ ਜਾ ਚੁੱਕੀ ਹੈ ਔਰ ਜਦੋਂ ਡਾਕਟਰ ਵੱਲੋਂ ਇਹ ਫਰौती ਨਹੀਂ ਦਿੱਤੀ ਗਈ ਤਾਂ ਉਹਨਾਂ ਦੇ ਉੱਤੇ ਹਮਲਾ ਕੀਤਾ ਗਿਆ ਹੈ ਫਿਲਹਾਲ ਮੌਕੇ ਤੇ ਪੁਲਿਸ ਪਹੁੰਚੀ ਹੈ ਪੁਲਿਸ ਵੱਲੋਂ ਲਗਾਤਾਰ ਸੀਸੀਟੀਵੀ ਕੈਮਰੇ ਵਕਫ ਵਕਤਾਂ ਤੋਂ ਦੇਖੇ ਜਾ ਰਹੇ ਨੇ ਔਰ ਉਸੇ ਦੇ ਆਧਾਰ ਤੇ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ ਪੁਲਿਸ ਦੇ ਮੁਤਾਬਕ ਪਹਿਲਾ ਹਮਲਾਵਰਾਂ ਨੂੰ ਇਰਾਸਤ ਵਿੱਚ ਲਿਆ ਜਾਵੇਗਾ ਔਰ ਉਸ ਤੋਂ ਬਾਅਦ ਇਸ ਪੂਰੇ ਮਾਮਲੇ ਤੇ ਜਿਹੜਾ ਹੈ ਉਹ ਤਸਵੀਰ ਕਲੀਅਰ ਹੋ ਸਕੇਗੀ ਫਿਲਹਾਲ ਦੱਸਿਆ ਜਾ ਰਿਹਾ ਹੈ ਪੁਲਿਸ ਦੇ ਮੁਤਾਬਕ ਵਿਦੇਸ਼ ਵਿੱਚ ਬੈਠੇ ਗੈਂਗਸਟਰ ਪੱਬੂ ਦਾਸੂਵਾਲ ਦੇ ਇਸ਼ਾਰੇ ਉੱਤੇ ਹੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ ਫਿਲਹਾਲ ਮਲਜ਼ੂਮਾਂ ਦੀ ਭਾਲ ਪੁਲਿਸ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ ਔਰ ਜਲਦ ਹੀ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਕਰਨ ਦਾ ਬਰੋਸਾ ਵੀ ਦਿੱਤਾ ਗਿਆ ਫਿਲਹਾਲ ਤਸਵੀਰਾਂ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ ਉਸ ਹਸਪਤਾਲ ਦੀ ਜਿੱਥੇ ਅੱਜ ਦਿਨ ਦਿਹਾੜੇ ਫਾਇਰਿੰਗ ਹੋਈ ਹੈ ਔਰ ਇਸ ਫਾਇਰਿੰਗ ਦੇ ਵਿੱਚ ਗਣੀਮਤ ਤਰੀਕੇ ਕੋਈ ਜਾਨੀ ਮਾਲ ਦਾ ਨੁਕਸਾਨ ਨਹੀਂ ਹੋਇਆ ਹੈ ਔਰ ਕਿਆ ਇਹ ਜਾਰ ਹੈ ਕਿ ਫਰੋਤੀ ਮੰਗਨ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ ਕਿਉਂਕਿ ਕੁਝ ਦਿਨ ਪਹਿਲਾਂ ਡਾਕਟਰ ਤੋਂ ਫਰੋਤੀ ਮੰਗੀ ਗਈ ਸੀ ਲੱਖਾਂ ਰੁਪਏ ਦੀ ਜੋ ਵਿਦੇਸ਼ ਵਿੱਚ ਗੈਂਗਸਟਰ ਹੈ ਉਸ ਵੱਲੋਂ ਪ੍ਰਭ ਦਾਸੂ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦੇਣ ਦੀ ਗੱਲ ਵੀ ਕਹੀ ਜਾ ਰਹੀ ਹੈ ਫਿਲਹਾਲ ਇਸ ਪੂਰੇ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਕੀ ਕਿਹਾ ਜਾ ਰਿਹਾ ਹੈ ਆਉ ਤੁਹਾਨੂੰ ਸੁਣਾਉਂਦੇ ਚੱਲਦੇ ਹਾਂ ਕਿ ਨਿਤਨ ਚੋਪੜਾ ਜੀ ਦੀ ਦੁਕਾਨਾਂ ਮੰਡਲ ਵਾਲੀ ਗਲੀ ਦੇ ਵਿੱਚ ਤੁਹੇ ਕਾਣਾ ਵੀ ਬੈਂਕਿਸ ਦਾ ਇੱਕ ਥੋੜਾ ਜਿਹਾ ਹਸਪੀਟਲ ਹੈ ਇਹ ਪ੍ਰਭ ਦਾਸੂ ਵਾਲ ਜਿਹੜਾ ਇਥੋਂ ਆਪਣੇ ਆਪ ਨੂੰ ਬਚਾ ਕੇ ਪੁਲਿਸ ਕੋਲੋਂ ਬਚਾ ਕੇ ਤੇ ਨੌਜਵਾਨਾਂ ਨੂੰ ਗੁੰਮਰਾਹ ਕਰਕੇ ਲੋਕਾਂ ਕੋਲੋਂ ਫੌਕੀਆਂ ਮੰਗ ਰਿਆ ਉਹਦੀ ਕਾਰਵਾਈ ਆ ਇਸ ਸੰਬੰਧੀ ਅਸੀਂ ਜਿਹੜੀ ਸਟੇਟਮੈਂਟ ਦਰਜ ਕਰਕੇ ਤੇ ਜਿਹੜੀ ਜਿਹੜੀ ਨੱਥ ਕਾਮਰੋ ਇਹ ਜਿਹੜੀ ਆ ਪ੍ਰोसीडिंग ਕਾਨੂੰਨ ਮੁਤਾਬਕ ਕੀਤੀ ਜਾ ਰਹੀ ਆ ਟੀਮਾਂ ਲੱਗ ਗਿਆ ਨੇ ਸੀਸੀਟੀਵੀ ਕੈਮਰੇ ਚੈੱਕ ਕਰਨਗੇ ਤੇ ਜਲਦੀ ਸਭ ਤੋਂ ਪਹਿਲਾਂ ਇਹ ਸ਼ੂਟਰਾਂ ਨੂੰ ਅਰੈਸਟ ਕਰਾਂਗੇ ਤੇ ਜਿਹੜਾ ਪ੍ਰਵਦਾਸੂਵਾਲ ਵੀ ਬਾਹਰ ਬੈਠਾ ਵਿਦੇਸ਼ ਚ ਬੈਠਾ ਆ ਉਹਦੇ ਜਿਹੜੇ ਵਾਰੰਟ ਜਾਰੀ ਹੋ ਚੁੱਕੇ ਨੇ ਕਿਉਂਕਿ ਇਹਦੇ ਖਿਲਾਫ ਕਾਫੀ ਮੁਕੱਦਮੇ ਇਥੇ ਅਮਰਸਰ ਬਾਰਡਰ ਦੇ ਉੱਤੇ ਤੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਦਰਜ ਹੋ ਗਏ ਨੇ ਸੋ ਇਹਦੀ ਜਿਹੜਾ ਵਿਦੇਸ਼ ਦੇ ਵਿੱਚ ਬੈਠਾ ਆ ਇਹਨੂੰ ਵਾਪਸ ਪੰਜਾਬ ਲਿਆਉਣ ਵਾਸਤੇ ਇਹਨਾਂ ਕੇਸਾਂ ਦੇ ਵਿੱਚ ਅਰੈਸਟ ਕਰਨ ਵਾਸਤੇ ਉਹ ਵੀ ਪ੍ਰੋਸੀਜਰ ਚੱਲ ਰਿਹਾ ਇਹਨੂੰ ਵੀ ਅਸੀਂ ਜਲਦੋਂ ਉੱਥੋਂ ਫੜ ਕੇ ਤੇ ਇੱਥੇ ਲਿਆਵਾਂਗੇ ਤੇ ਸਲਾਖਾਂ ਦੇ ਪਿੱਛੇ ਭੇਜਾਂਗੇ ਤੇ ਇਸ ਲਈ ਮੈਂ ਇੱਥੇ ਜਿਹੜੇ ਨੌਜਵਾਨ ਵੀਰ ਹਨ ਉਹਨਾਂ ਨੂੰ ਰਿਕਵੈਸਟ ਬੇਨਤੀ ਕਰਦਾ ਚੰਨ ਪੈਸਿਆਂ ਦੀ ਖਾਤਰ ਬਾਰ ਬੈਠੇ ਜਿਹੜੇ ਆਪਣੇ ਆਪ ਨੂੰ ਸੋ ਕਾਲਡ ਗੈਂਗਸਟਰ ਕਹਿੰਦੇ ਨੇ ਲੋਕਾਂ ਨੂੰ ਡਰਾਉਂਦੇ ਨੇ ਧਮਕਾਉਂਦੇ ਨੇ ਇਹਨਾਂ ਦੇ ਬਹਿਕਾਵੇ ਦੇ ਵਿੱਚ ਆ ਕੇ ਜਿਹੜੀਆਂ ਇਹ ਗਲਤ ਕਾਰਵਾਈਆਂ ਨਾ ਕਰਨ ਨਹੀਂ ਤਾਂ ਜਿਹੜੇ ਤੁਸੀਂ ਵੇਖਿਆ ਹੋਊਗਾ ਜਿਹੜੇ ਪਹਿਲਾਂ ਵੀ ਜਿਹਨਾਂ ਜਿਨ੍ਹਾਂ ਨੇ ਕਾਰਵਾਈਆਂ ਕੀਤੀਆਂ ਨੇ ਉਹ ਅਰੈਸਟ ਵੀ ਹੋਏ ਨੇ ਕਈਆਂ ਨਾਲ ਮੁਕਾਬਲਾ ਵੀ ਹੋਇਆ ਤੇ ਕਈ ਬੰਦੇ ਜਿਹੜੇ ਆ ਉਹ ਜੇਲ੍ਹਾਂ ਦੇ ਵਿੱਚ ਵੀ ਬੰਦ ਸਰ ਪਰਿਵਾਰ کہہ ਰਿਹਾ ਸਾਨੂੰ ਆਪਣਾ ਪਰਸਨਲ ਲਾਇਸੈਂਸ ਚਾਹੀਦੇ ਆ ਜੀ ਉਹ ਮਿਲ ਜਾਣਗੇ ਜੀ ਇਹ ਸਾਡਾ ਮੇਰਾ ਵੀ ਪਰਿਵਾਰਿਕ ਫਾਈਲਾ ਇਹ ਅਪਲਾਈ ਕਰ ਦਿੰਨ ਮੈਂ ਡੀਸੀ ਸਾਹਿਬ ਨੂੰ ਬੇਨਤੀ ਕਰਦਾ ਹਾਂ ਜੀ ਤੇ ਇਹਨਾਂ ਦਾ ਜਲਦ ਤੋਂ ਜਲਦ ਜਿਹੜਾ ਲਾਇਸੈਂਸੀ ਹਥਿਆਰ ਹੋ ਉਹ ਅਸੀਂ ਬਣਾ ਕੇ ਦਵਾਂਗੇ ਕਿਉਂਕਿ ਪਹਿਲਾਂ ਇਹਨਾਂ ਤੋਂ ਵੀ ਮੈਂ ਲੋਕਾਂ ਨੂੰ ਵੀ ਇਹ ਬੇਨਤੀ ਕਰਦਾ ਵੀ ਥੋੜਾ ਜਿਹਾ ਸਹਿਯੋਗ ਦੇਣ ਡਰਨ ਨਾ ਕਿ ਇਹਨਾਂ ਨੂੰ ਕਾਬੂ ਕਰਨ ਤੇ ਸਾਡੀ ਮਰਜ਼ੀ ਹੈ ਠੀਕ ਹੈ ਸਰਦਾਰ